ਕਲਿਆਣ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਇਸ ਵੇਲੇ ਗਰਮੀ ਨੂੰ ਲੈ ਕੇ ਲੋਕ ਹਾਲੋਂ ਬੇਹਾਲ ਹੋ ਚੁੱਕੇ ਨੇ। ਦਰਅਸਲ ਗਰਮੀ ਦੇ ਚੱਲਦਿਆਂ ਲੋਕ ਜਿਨ੍ਹਾਂ ਦਾ ਘਰੋਂ ਬਾਹਰ ਨਿਕਲਣਾ ਤੱਕ ਔਖਾ ਹੋ ਗਿਆ ਤੇ ਇਸ ਵੇਲੇ ਪੰਜਾਬ ਭਰ ਦੇ ਵਿੱਚ ਤਾਪਮਾਨ ਜੋ ਕਿ 45 ਡਿਗਰੀ ਤੱਕ ਪਹੁੰਚਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤਾਪਮਾਨ ਹੋਰ ਵੀ ਵਧਣ ਵਾਲਾ ਹੈ। ਉੱਥੇ ਲੋਕਾਂ ਦਾ ਕਹਿਣਾ ਹੈ ਕਿ ਇਸ ਵੇਲੇ ਉਹਨਾਂ ਦਾ ਘਰੋਂ ਬਾਹਰ ਨਿਕਲਣਾ ਤੱਕ ਔਖਾ ਹੋ ਗਿਆ, ਜਿੱਥੇ ਲੋਕ ਸਿਰਫ ਉਹੀ ਘਰੋਂ ਬਾਹਰ ਆ ਰਹੇ ਨੇ ਜਿਨ੍ਹਾਂ ਨੂੰ ਕੋਈ ਜ਼ਰੂਰੀ ਕੰਮ ਹੈ। ਦਰਅਸਲ ਇਸ ਵੇਲੇ ਮੌਸਮ ਵਿਭਾਗ ਦੇ ਵੱਲੋਂ ਵੀ ਜਿਹੜੀ ਚੇਤਾਵਨੀ ਹੈ ਜਾਰੀ ਕਰ ਦਿੱਤੀ ਗਈ ਹੈ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਤਾਪਮਾਨ ਦੇ ਵਿੱਚ ਜਿਹੜੀ ਗਿਰਾਵਟ ਹੈ ਉਹ ਵੇਖਣ ਨੂੰ ਨਹੀਂ ਮਿਲਣ ਵਾਲੀ, ਯਾਨੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਵਧਣ ਵਾਲੀ ਹੈ ਤੇ ਉੱਥੇ ਹੀ ਇਸ ਵੇਲੇ ਹੀ ਲੋਕ ਹਾਲੋਂ ਬੇਹਾਲ ਹੋ ਚੁੱਕੇ ਨੇ। ਤਸਵੀਰਾਂ ਵਿਖਾ ਰਿਹਾ ਬਠਿੰਡਾ ਦੀਆਂ, ਜਿੱਥੇ ਲੋਕ ਇਸ ਵੇਲੇ ਗਰਮੀ ਨੂੰ ਲੈ ਕੇ ਤਰਾਹੀ ਤਰਾਹੀ ਕਰ ਰਹੇ ਨੇ ਤੇ ਇਸ ਦੇ ਨਾਲ ਹੀ ਲੋਕਾਂ ਦਾ ਕਹਿਣਾ ਹੈ ਕਿ ਜਦ ਕੋਈ ਜ਼ਰੂਰੀ ਕੰਮ ਹੁੰਦਾ ਹੈ ਤਾਂ ਹੀ ਉਹ ਘਰੋਂ ਬਾਹਰ ਨਿਕਲ ਰਹੇ ਨੇ।
ਟੈਂਪਰੇਚਰ ਕਾਫੀ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ।
ਬਹੁਤ ਜ਼ਿਆਦਾ ਹੋਇਆ ਪਿਆ ਜੀ। ਬਸ ਇੰਨਾ ਵੀ ਬੱਚਿਆਂ ਦਾ ਧਿਆਨ ਰੱਖੋ ਤੇ ਬਜ਼ੁਰਗਾਂ ਦਾ। ਗਰਮੀ ਬਹੁਤ ਜ਼ਿਆਦਾ ਹੈ ਤੇ ਬਾਹਰ ਨਿਕਲਣ ਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ। ਕੋਈ ਨਾ, ਮਜਬੂਰੀ ਆ, ਕੰਮ ਕਰਕੇ ਨਿਕਲਣਾ ਪੈਂਦਾ।
ਤੇ ਮੂੰਹ ਫਿਰ ਕਿਉਂ ਬੰਨਿਆ ਜੀ?
ਧੁੱਪ ਵਾਲੀ ਆਈ, ਮੂੰਹ ਮੱਚਦਾ, ਪੈਰ ਮੱਚਦੀ, ਐਕਟਿਵਾ ਤੇ ਚੜ ਜਾਂਦੇ ਆ ਜਦੋਂ, ਹੱਥਾਂ ਦਾ ਬੁਰਾ ਹਾਲ ਹੋਈ ਜਾਂਦਾ। ਗਰਮੀ ਨਾਲ ਬੁਖਾਰ ਹੋਈ ਜਾਂਦਾ, ਸਿਰ ਦਰਦ ਹੋਈ ਜਾਂਦਾ ਹੈਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਟੈਂਪਰੇਚਰ ਕਾਫੀ ਜਿਹੜਾ ਦਿਨੋਂ ਦਿਨ ਵੱਧਦਾ ਜਾ ਰਿਹਾ।
ਬਹੁਤ ਜ਼ਿਆਦਾ ਹੋਇਆ ਪਿਆ ਜੀ। ਬਸ ਇੰਨਾ ਵੀ ਬੱਚਿਆਂ ਦਾ ਧਿਆਨ ਰੱਖੋ ਤੇ ਬਜ਼ੁਰਗਾਂ ਦਾ। ਗਰਮੀ ਬਹੁਤ ਜ਼ਿਆਦਾ ਹੈ ਤੇ ਬਾਹਰ ਨਿਕਲਣ ਦਾ ਤਾਂ ਕੋਈ ਹੱਲ ਹੀ ਨਹੀਂ ਹੈਗਾ। ਕੋਈ ਨਾ, ਮਜਬੂਰੀ ਆ, ਕੰਮ ਕਰਕੇ ਨਿਕਲਣਾ ਪੈਂਦਾ।
ਤੇ ਮੂੰਹ ਫਿਰ ਕਿਉਂ ਬੰਨਿਆ ਜੀ?
ਧੁੱਪ ਵਾਲੀ ਆਈ, ਮੂੰਹ ਮੱਚਦਾ, ਪੈਰ ਮੱਚਦੀ, ਐਕਟਿਵਾ ਤੇ ਚੜ ਜਾਂਦੇ ਆ ਜਦੋਂ, ਹੱਥਾਂ ਦਾ ਬੁਰਾ ਹਾਲ ਹੋਈ ਜਾਂਦਾ। ਗਰਮੀ ਨਾਲ ਬੁਖਾਰ ਹੋਈ ਜਾਂਦਾ, ਸਿਰ ਦਰਦ ਹੋਈ ਜਾਂਦਾ ਹੈਗਾ। ਗਰਮੀ ਬਹੁਤ ਜ਼ਿਆਦਾ ਹੋਈ ਪਈ ਆ।
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੇਹਾ ਸ਼ਰਮਾ ਹੈ।
ਤੇ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਕੀ ਕਹਿਣਾ ਚਾਹੋਗੇ?
ਬਸ ਬਹੁਤ ਜ਼ਿਆਦਾ ਗਰਮੀ ਹੈ ਸਰ। ਸਵੇਰ ਸੂਰਜ ਨਿਕਲਣ ਤੋਂ ਪਹਿਲੇ ਹੀ ਗਰਮੀ ਇਤਨੀ ਵੱਧ ਜਾਂਦੀ ਹੈ, ਬੱਚਾ ਸਕੂਲ ਭੇਜਣਾ ਪੈਂਦਾ ਹੈ, ਮਜਬੂਰੀ ਹੈ, ਬਟ ਗਰਮੀ ਬਹੁਤ ਜ਼ਿਆਦਾ ਹੈ।
ਪਰ ਸਕੂਲ ਜਦੋਂ ਭੇਜ ਦਿਆਂਗੇ ਫਿਰ ਵੀ ਬਹੁਤ ਡਰ ਹੈਗਾ ਵੀ ਗਰਮੀ ਦਾ।
ਹਾਂਜੀ, ਬਿਲਕੁਲ। ਇਹ ਹੁੰਦਾ ਕਿ ਵੀ ਟਾਈਮਿੰਗ ਚੇਂਜ ਹੋ ਜਾਏ, 12 ਵਜੇ ਤੱਕ, 11 ਵਜੇ ਤੱਕ ਛੁੱਟੀ ਹੋ ਜਾਏ ਬੱਚਿਆਂ ਦੀ। ਬਹੁਤ ਗਰਮੀ ਹੁੰਦੀ ਹੈ, ਦਿੱਕਤ ਹੁੰਦੀ ਹੈ ਬੱਚਿਆਂ ਨੂੰ ਸਕੂਲ 'ਚ ਬਹੁਤ ਜ਼ਿਆਦਾ।
ਤੇ ਫਿਰ ਜਾਂਦੇ ਜਾਂਦੇ ਤੁਸੀਂ ਠੰਡੇ ਪੈ ਰਹੇ ਸੀ, ਕੀ ਕਰਦੇ ਸੀ
ਹਾਂਜੀ।
ਬੱਚਿਆਂ ਨੂੰ ਠੰਡਾ ਪੈ ਰਿਹਾ ਸੀ ਕੀ?
ਹਾਂਜੀ, ਬਸ ਗਰਮੀ ਲੱਗਦੀ ਹੈ ਬੱਚੇ ਆਉਂਦੇ ਵਕਤ, ਬਸ ਇਹੀ ਹੁੰਦਾ ਕਿ ਠੰਡਾ, ਬਸ ਘਰੇ ਜਾ ਕੇ ਏਸੀ ਹੋਵੇ ਜਾਂ ਠੰਡਾ ਪੀਣ ਨੂੰ ਹੋਵੇ ਕੁਛ।
ਤਾਂ ਹੀ ਕਰਕੇ ਬਸ ਐ ਜਦੋਂ ਆਉਂਦੇ ਆ ਉਦੋਂ ਬੱਚੇ ਪਹਿਲੇ ਖੜ ਜਾਂਦੇ ਪੀਣ ਨੂੰ ਠੰਡਾ।
ਕੀ ਕਹਿਣਾ ਚਾਹੋਗੇ, ਜਿਵੇਂ ਗਰਮੀ ਇੰਨੀ ਹੈਗੀ, ਦੁਪਹਿਰੇ ਨਾ ਨਿਕਲਿਆ ਜਾਵੇ ਬਿਨਾਂ ਕੰਮ ਤੋਂ?
ਬਸ ਘਰੋਂ ਨਾ ਹੀ ਨਿਕਲਣ ਤਾਂ ਹੀ ਠੀਕ ਹੈ। ਜਿਹੜੇ ਬੰਦੇ ਉਹਨਾਂ ਨੂੰ ਤਾਂ ਕੰਮ ਤੇ ਜਾਣਾ ਹੀ ਹੈ, ਬਟ ਬੱਚਿਆਂ ਵਾਸਤੇ ਤਾਂ ਹੋਣਾ ਚਾਹੀਦਾ ਥੋੜਾ ਸਾ ਕਿ ਘਰੇ ਹੀ ਰਹਿਣ।
ਬਿਨਾਂ ਫਾਲਤੂ, ਬਿਨਾਂ ਕੰਮ ਤੋਂ ਵੀ ਨਾ ਜਾਇਆ ਜਾਵੇ।
ਹਾਂਜੀ, ਬਗੈਰ ਉਸਕੇ ਕੰਮ ਦੇ ਬਾਹਰ ਨਾ ਹੀ ਨਿਕਲਣ, ਗਰਮੀ ਬਹੁਤ ਜ਼ਿਆਦਾ ਹੈ।
ਕੀ ਕੰਮ ਕਰਦੇ?
ਜੀ, ਬੀਏ ਕਰਦੇ ਆ ਜੀ।
ਤੇ ਕਿਵੇਂ ਅੱਜ ਮੂੰਹ ਸਿਰ ਢੱਕਿਆ ਸੀ, ਕੀ ਕਾਰਨ ਹੈ?
ਜੀ, ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਪਮਾਨ ਹੁਣ ਕਿੰਨਾ ਹੋ ਰਿਹਾ ਹੈਗਾ ਗਾ, ਗਰਮੀ ਬਹੁਤ ਜ਼ਿਆਦਾ ਹੈਗੀ ਹੈ, ਇਸ ਕਰਕੇ ਮੂੰਹ ਢੱਕ ਕੇ ਆਉਣਾ ਪੈਂਦਾ ਹੈਗਾ ਗਾ ਗਰਮੀ ਕਾਰਨ।
ਤੇ ਗਰਮੀ 'ਚ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ ਫਿਰ ਤੁਸੀਂ ਕਹੀ ਜਾਂਦੇ
ਨਹੀਂ ਜੀ, ਬਿਲਕੁਲ ਵੀ ਜੀਅ ਨਹੀਂ ਕਰਦਾ ਗਰਮੀ 'ਚ ਬਾਹਰ ਨਿਕਲਣ ਨੂੰ। ਜੇ ਅਗਰ ਆਪਾਂ ਨੂੰ ਕੋਈ ਕੰਮ ਹੈਗਾ ਤਾਂ ਆਉਣਾ ਚਾਹੀਦਾ, ਨਹੀਂ ਵਿਦਆਊਟ ਕੰਮ ਤਾਂ ਕਦੇ ਵੀ ਨਹੀਂ ਆਉਣਾ ਚਾਹੀਦਾ, ਇੰਨੀ ਗਰਮੀ 'ਚ ਤਾਂ ਕਦੇ ਵੀ ਨਹੀਂ। ਕੱਪੜੇ ਕੁਪੜੇ ਆਪਦੇ ਫੁੱਲ ਬਾਜੂ ਵਾਲੇ ਪੂਰੇ ਪਾਉਣੇ ਚਾਹੀਦੇ ਹੈਗੇ ਜਿਹਦੇ ਕਰਕੇ ਆਪਣਾ।
ਪਰ ਇਹ ਹੈ ਕਿ ਜਿਵੇਂ ਕਹਿੰਦੇ ਆ ਅੱਧੀਆਂ ਬਾਹਾਂ ਵਾਲੀ ਕਮੀਜ਼ ਪਾ ਲਓ, ਗਰਮੀ ਹੈ,
ਨਹੀਂ ਨਹੀਂ, ਕੁਛ ਨਹੀਂ, ਇੱਦਾਂ ਦਾ ਕੁਛ ਵੀ ਨਹੀਂ ਪਾਉਣਾ ਚਾਹੀਦਾ, ਗਰਮੀ ਤਾਂ ਲੱਗਦੀ ਲੱਗਦੀ ਹੈਗੀ ਆ ਨਾ, ਤੇ ਸਹੀ ਸਕਿਨ ਨੂੰ ਵੀ ਆਪਦੇ ਸਹੀ।
ਮੂੰਹ ਸਿਰ ਵੀ ਢੱਕ ਕੇ ਰੱਖਣਾ ਚਾਹੀਦਾ।
ਹਾਂਜੀ, ਮੂੰਹ ਸਿਰ ਢੱਕ ਕੇ ਰੱਖਣਾ ਚਾਹੀਦਾ ਹੈਗਾ, ਜ਼ਿਆਦਾ ਵਧੀਆ ਹੈਗਾ
ਤੇ ਫਿਰ ਜੇ ਗਰਮੀ ਲੱਗਦੀ ਹੈ ਫਿਰ ਠੰਡਾ ਠੰਡਾ ਵੀ ਪੀਣ ਨੂੰ ਜੀ ਕਰਦਾ ਹੋਵੇ,
ਹਾਂਜੀ, ਨਹੀਂ ਜੀ, ਸਹੀ ਜਿਹੜੇ ਆਪਾਂ ਨੂੰ ਸਹੀ ਲੱਗਣ ਉਹੀ ਉਹ ਕਰਨਾ ਚਾਹੀਦਾ, ਵੀ ਜ਼ਿਆਦਾਤਰ ਇੰਨਾ ਕੁਛ ਵੀ ਠੰਡੀਆਂ ਚੀਜ਼ਾਂ 'ਚ ਵੀ ਕਿਹੜਾ ਉਹ ਹੁੰਦਾ ਹੈਗਾ ਗਾ।
ਵੀ ਤਰਲ ਪਦਾਰਥ ਦਾ ਵੱਧ ਤੋਂ ਵੱਧ ਲੈਣਾ ਚਾਹੀਦਾ।
ਹਾਂਜੀ ਹਾਂਜੀ, ਤਰਲ ਪਦਾਰਥ ਵਾਧੂ ਹੁੰਦਾ ਜੀ।
ਤੇ ਕੀ ਕਹਿਣਾ ਚਾਹੋਗੇ ਲੋਕਾਂ ਨੂੰ ਵੀ ਜਿਹੜੇ ਦੁਪਹਿਰੇ ਵੀ ਤੁਰੇ ਫਿਰਦੇ ਬਿਨਾਂ ਕੰਮ ਤੋਂ?
ਨਹੀਂ, ਗਲਤ ਹੈ ਜੀ, ਦੁਪਹਿਰੇ ਬਿਨਾਂ ਕੰਮ ਤੋਂ ਕਦੇ ਵੀ ਨਹੀਂ ਬਾਹਰ ਜਾਣਾ ਚਾਹੀਦਾ, ਆਪਦੀ ਬਿਮਾਰੀਆਂ ਹੀ ਲੱਗਦੀਆਂ ਹੈਗੀਆਂ ਗੀਆਂ, ਇੰਨਾ ਤਾਪਮਾਨ ਹੈ ਇਹਦੇ 'ਚ ਤਾਂ ਬਿਲਕੁਲ ਵੀ ਨਹੀਂ। ਅਸੀਂ ਵੀ ਹੁਣ ਮਜਬੂਰੀ ਕਰਕੇ ਆਉਣੇ ਹੈਗੇ ਆ, ਪੜ੍ਹਨਾ ਜ਼ਰੂਰੀ ਹੈਗਾ ਗਾ, ਪੇਪਰ ਚੱਲੀ ਜਾਂਦੇ, ਇਸ ਕਰਕੇ ਆਉਣੇ ਹੈਗੇ ਆ, ਨਹੀਂ ਸਹੀ ਬਿਨਾਂ ਫਾਲਤੂ ਤਾਂ ਕਦੇ ਵੀ ਨਹੀਂ ਆਏ ਹੈਗੇ ਗੇ।
ਹੁਣ ਬਠਿੰਡੇ 'ਚ ਤਾਂ ਕਹਿੰਦੇ 47 ਤੋਂ ਲੱਗਿਆ ਟੱਪਿਆ ਪੈ ਗਿਆ, ਉਹ ਵੀ ਸਵੇਰੇ 6 ਵਜੇ ਹੀ ਗਰਮੀ ਹੋ ਜਾਂਦੀ।
ਹਾਂਜੀ, ਹੈਗਾ ਜੀ, ਹੁਣ ਗਰਮੀ ਤਾਪਮਾਨ ਤਾਂ ਸਵੇਰੇ ਹੀ ਇੰਨਾ ਹੀ ਹੋ ਜਾਂਦਾ ਹੈਗਾ ਗਾ, ਜ਼ਿਆਦਾ ਉਹ ਹੋ ਜਾਂਦਾ ਗਾ ਜੀ। ਹਾਂਜੀ।
ਵੀਰ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਂ ਜੱਗਾ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਹਾਂ।
ਕੀ ਕਹਿਣਾ ਚਾਹੋਗੇ, ਜਿਵੇਂ ਗਰਮੀ ਬਹੁਤ ਪੈ ਰਹੀ ਹੈ ਤੇ ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਜਾ ਰਹੇ ਨੇ?
ਸਹਾਰਾ ਜਨ ਸੇਵਾ ਵੱਲੋਂ ਤੁਹਾਨੂੰ ਪਤਾ ਹੀ ਹੈ ਵੀ ਆਏ ਸਾਲ ਹੀ ਜਿਹੜਾ ਕਿ ਗਰਮੀ ਨੂੰ ਮੱਦੇਨਜ਼ਰ ਰੱਖਦੇ ਹੋਏ ਜਿਹੜੇ ਕਿ ਪਾਣੀ ਦੇ ਪ੍ਰਬੰਧ ਜਾਂ ਹੋਰ ਵੀ ਜਿਹੜੇ ਗਰਮੀਆਂ 'ਚ ਬੇਹੋਸ਼ ਹੋ ਜਾਂਦੇ ਆ ਜਾਂ ਹੋਰ ਹੋ ਜਾਂਦੇ ਆ, ਉਹਨਾਂ ਵਾਸਤੇ ਹਰ ਇੱਕ ਤਰ੍ਹਾਂ ਦੀ ਸੁਵਿਧਾ ਜਿਹੜੀ ਸਹਾਰਾ ਜਨ ਸੇਵਾ ਵੱਲੋਂ ਉਪਲਬਧ ਕਰਵਾਈ ਜਾਂਦੀ ਹੈ। ਹੁਣ ਵੀ ਸਾਡਾ ਇਸ ਟਾਈਮ ਧੋਬੀ ਬਾਜ਼ਾਰ 'ਚ, ਮਾਲਗੋਦਾਮ ਰੋਡ 'ਤੇ, ਰੇਲਵੇ ਸਟੇਸ਼ਨ 'ਤੇ, ਬੱਸ ਸਟੈਂਡ 'ਤੇ, ਸਿਵਲ ਹਸਪਤਾਲ ਬਠਿੰਡਾ ਦੇ ਵਿੱਚ ਪਾਣੀ ਦਾ ਪ੍ਰਬੰਧ ਜਿਹੜਾ ਕਿ ਚੱਲ ਰਿਹਾ ਅਤੇ ਇਹਦੇ ਵਿੱਚ ਹੁਣ ਤੱਕ ਜਿਹੜੀਆਂ ਗਰਮੀਆਂ ਨਾਲ ਇੱਕ ਦੋ ਮੌਤਾਂ ਵੀ ਹੋ ਚੁੱਕੀਆਂ, ਜਿਹੜੇ ਕਿ ਤਕਰੀਬਨ 6-7 ਬੰਦੇ ਜਿਹੜੇ ਕਿ ਬੇਹੋਸ਼ੀ ਦੇ ਹਾਲਾਤ ਵਿੱਚ ਵੀ ਸਹਾਰਾ ਜਨ ਸੇਵਾ ਨੇ ਚੱਕੇ ਨੇ। ਗਰਮੀ ਹੈ ਕਿ ਜਿਹੜੀ 10 ਕੁ ਦਿਨਾਂ ਤੋਂ ਅੱਤ ਦੀ ਗਰਮੀ ਪੈ ਰਹੀ ਹੈ, ਬਰਦਾਸ਼ਤ ਤੋਂ ਬਾਹਰ ਗਰਮੀ ਹੋ ਰਹੀ ਹੈ। ਇਸ ਕਰਕੇ ਸਹਾਰਾ ਵੱਲੋਂ ਜਿਹੜੇ ਵੀ ਪੁਖਤਾ ਇੰਤਜ਼ਾਮ ਬੇਸਹਾਰਾ ਲੋਕਾਂ ਵਾਸਤੇ ਜਾਂ ਜਿਹੜੇ ਫੁੱਟਪਾਥਾਂ 'ਤੇ ਪਏ ਆ ਜਾਂ ਗਰੀਬ ਲੋਕ ਜਿਹੜੇ ਰਿਸ਼ਕਿਆਂ ਰੁਸ਼ਕਿਆਂ ਵਾਲੇ ਆ, ਇਹਨਾਂ ਨੂੰ ਅਸੀਂ ਜਿਹੜੀਆਂ ਕਿ ਠੰਡੇ ਪਾਣੀ ਦੀਆਂ ਬੋਤਲਾਂ ਵੀ ਮੁਹੱਈਆ ਕਰਵਾਉਂਦੇ ਵੀ ਜਿਹੜਾ ਇਹ ਆਪਦੇ ਵਾਸਤੇ ਪਾਣੀ ਉਹਦੇ ਵਿੱਚ ਭਰ ਕੇ ਰੱਖ ਲੈਣ, ਵੀ ਜੇ ਕਿਤੇ ਕੋਈ ਸਵਾਰੀ ਜਾਂ ਕੋਈ ਲੈ ਕੇ ਜਾ ਰਿਹਾ ਤਾਂ ਮੌਕੇ 'ਤੇ ਤੁਹਾਨੂੰ ਪਤਾ ਅੱਜ ਕੱਲ੍ਹ ਪਾਣੀ ਨਹੀਂ ਮਿਲਦਾ ਤਾਂ ਉਹਨੂੰ ਪਾਣੀ ਮਿਲੇ।
ਆਮ ਲੋਕਾਂ ਨੂੰ ਕੀ ਅਪੀਲ ਕਰਨੀ ਚਾਹੋਗੇ, ਜਿਵੇਂ ਵੀ ਬਿਨਾਂ ਕੰਮ ਤੋਂ ਜੇ ਦੁਪਹਿਰੇ ਦਿਨੇ ਨਾ ਨਿਕਲਿਆ ਜਾਵੇ?
ਲੋਕਾਂ ਨੂੰ ਇਹੀ ਅਪੀਲ ਹੈ ਵੀ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਆਪਦੇ ਘਰੇ ਬੈਠਣ, ਆਪਦੇ ਬੱਚਿਆਂ ਨਾਲ ਰਹਿਣ। ਹੁਣ ਤਾਂ ਸਰਕਾਰ ਨੇ ਵੀ ਹੁਣੇ ਸੁਣਨ 'ਚ ਆਇਆ ਵੀ ਛੁੱਟੀ 10 ਦਿਨ ਪਹਿਲਾਂ ਵਧਾਤੀ ਹੈ। ਇਸ ਕਰਕੇ ਲੋਕਾਂ ਨੂੰ ਬੇਨਤੀ ਹੈ ਵੀ ਜੇ ਤੁਹਾਨੂੰ ਕੋਈ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਆਪਦੇ ਘਰੇ ਬੈਠਣ ਅਤੇ ਆਪਦੇ ਬੱਚਿਆਂ ਨੂੰ ਵੀ ਸੁਰੱਖਿਅਤ ਰੱਖਣ ਅਤੇ ਆਪ ਵੀ ਸੁਰੱਖਿਅਤ ਰਹਿਣ।
ਤੇ ਜੇ ਜਾਣਾ ਪਵੇ ਤਾਂ ਪਾਣੀ ਦਾ ਜਾਂ ਛਾਂ ਦਾ ਜਾਂ ਕੱਪੜੇ ਦਾ ਪ੍ਰਬੰਧ ਕੀਤਾ ਜਾਵੇ।
ਪਾਣੀ ਦੀ ਬੋਤਲ ਨਾਲ ਜ਼ਰੂਰ ਲੈ ਕੇ ਜਾਣ ਅਤੇ ਜਾਂ ਪਾਣੀ ਦੇ ਵਿੱਚ ORS ਦਾ ਘੋਲ ਘੋਲ ਕੇ ਰੱਖਣ ਵੀ ਜੇ ਕਿਤੇ ਆਪਾਂ ਜ਼ਰੂਰੀ ਜਾਣਾ ਵੀ ਹੈ ਤਾਂ ਉਹ ORS ਦਾ ਘੋਲ ਨਾਲ ਲੈ ਕੇ ਜਾਣ, ਵੀ ਕਿਤੇ ਆਪਾਂ ਨੂੰ ਮਾੜੀ ਮੋਟੀ ਪਿਆਸ ਲੱਗਦੀ ਹੈ ਤਾਂ ਪਾਣੀ ਬਹੁਤ ਜ਼ਰੂਰੀ ਚਾਹੀਦਾ। ਜੇ ਆਪਾਂ ਕਿਤੇ 10 ਮਿੰਟ ਵੀ ਮੋਟਰਸਾਈਕਲ 'ਤੇ ਕਿਤੇ ਜਾਣਾ ਪੈ ਜੇ ਤਾਂ ਜੀਭ ਤਾਲੂਏ ਨਾਲ ਲੱਗਣ ਵਾਲੀ ਹੋ ਜਾਂਦੀ ਹੈ। ਇਸ ਕਰਕੇ ਪਾਣੀ ਦੀ ਬੋਤਲ ਜ਼ਰੂਰ ਨਾਲ ਰੱਖਣੀ ਚਾਹੀਦੀ ਹੈ।
ਮੂੰਹ ਸਿਰ ਵੀ ਢੱਕ ਕੇ ਰੱਖਣਾ ਚਾਹੀਦਾ।
ਮੂੰਹ ਸਿਰ ਢੱਕ ਕੇ ਰੱਖਣਾ ਚਾਹੀਦਾ ਜਾਂ ਸਿਰ 'ਤੇ ਕੋਈ ਪਰਨਾ ਬੰਨ੍ਹ ਕੇ ਰੱਖੇ, ਜਿਵੇਂ ਮੂੰਹ 'ਤੇ ਕੱਪੜਾ ਲਪੇਟ ਕੇ ਰੱਖਣ, ਇਹ ਜ਼ਰੂਰੀ ਹੈ।